नीचे भी है।
ਇਹ ਜੀ ਸਾਡੇ ਚੌਂਕੀ ਇੰਚਾਰਜ ਐਸਆਈ ਨਵਦੀਪ ਕੌਰ, ਇੰਚਾਰਜ ਚੌਂਕੀ ਗੜਵੱਟੀ, ਇਹਨਾਂ ਨੂੰ ਇਤਲਾਹ ਮਿਲੀ ਸੀਗੀ ਕਿ ਇਹ ਦੋ ਲੇਡੀਜ਼ ਜਿਹੜੀਆਂ ਰੋਟੀ ਛੰਨਾ ਦੇ ਰਹਿਣ ਵਾਲੀਆਂ ਨੇ ਤੇ ਨਾਲ ਇੱਕ ਇਹਨਾਂ ਦੇ ਜਿਹੜਾ ਮੇਲ ਹੈ ਜੁਗਰਾਜ ਸਿੰਘ, ਉਹ ਪਿੰਡ ਬਾਗੜੀਆਂ ਦਾ ਰਹਿਣ ਵਾਲਾ, ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਤੇ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ, ਤਲਾਸ਼ੀ ਲਈ ਗਈ ਤਾਂ ਇਹਨਾਂ ਪਾਸੋਂ ਜਿਹੜਾ ਹੈਗਾ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਹਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਕਿੰਨਾ ਕਿੰਨਾ ਕੁ?
ਲੇਡੀਜ਼ ਤੋਂ 5-5 ਗ੍ਰਾਮ ਬਰਾਮਦ ਹੋਇਆ ਜੀ ਤੇ ਜਿਹੜਾ ਹੈਗਾ ਮੇਲ ਬੰਦਾ, ਉਹਦੇ ਕੋਲੋਂ 3 ਗ੍ਰਾਮ, ਟੋਟਲ 13 ਗ੍ਰਾਮ ਬਰਾਮਦ ਹੋਇਆ।
ਗ੍ਰਿਫਤਾਰੀ ਇਹਨਾਂ ਦੀ?
ਇਹ ਦੋਨੋਂ ਭੈਣਾਂ ਦੱਸੇ ਜਾਂਦੇ ਨੇ ਜੀ ਤੇ ਜਿਹੜਾ ਮੁੰਡਾ ਹੈਗਾ ਮੇਲ, ਉਹ ਇੱਕ ਨਾ ਜੋ ਲੇਡੀ ਹੈ ਜਿਹੜੀ ਲక్ష్ਮੀ, ਉਹਦਾ ਜਵਾਈ ਹੈ।
ਕਿੰਨੇ ਟਾਈਮ ਤੋਂ ਕਰਦੇ?
ਤੇ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਹੇ ਨੇ। ਇਹਦੇ ਵਿੱਚ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਦੋ ਦੋ ਤਿੰਨ ਤਿੰਨ ਮੁਕੱਦਮੇ ਨਸ਼ਾ ਵੇਚਣ ਦੇ ਐਨਡੀਪੀਐਸ ਦੇ ਦਰਜ ਨੇ।
ਹੁਣ ਕੀ ਕਾਰਵਾਈ ਕਰ ਕੀਤੀ ਹੈ?
ਇਹਦੇ ਵਿੱਚ ਅਸੀਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜੀ ਐਨਡੀਪੀਐਸ ਦੇ ਤਹਿਤ ਔਰ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ, ਰਿਮਾਂਡ ਹਾਸਲ ਕਰਾਂਗੇ, ਹੋਰ ਬਰੀਕੀ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੋਂ ਲੈ ਕੇ ਆਉਂਦੇ ਨੇ, ਕਿਹਨੂੰ ਵੇਚਦੇ ਨੇ ਤੇ ਹੋਰ ਇਹਨਾਂ ਦੇ ਨਾਲ ਕੌਣ-ਕੌਣ ਜਿਹੜਾ ਹੈਗਾ ਇਹ ਕੰਮ ਦੇ ਵਿੱਚ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਦੀ ਹੈਗੀ ਹੈ, ਉਹਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਲੇਡੀ ਦੀ ਕੋਈ ਪ੍ਰੋਟੈਕਸ਼ਨ?
ਇਹਨਾਂ ਦੇ ਦੋ ਦੋ ਤਿੰਨ ਤਿੰਨ ਪਰਚੇ ਦਰਜ ਨੇ ਤੇ ਬਾਕੀ ਹੋਰ ਵੀ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਕੋਈ ਹੋਰ ਇਹਨਾਂ ਦਾ ਕੀ ਬੈਕਗ੍ਰਾਉਂਡ ਹੈਗਾ ਜਾਂ ਕਿੱਥੋਂ ਲੈ ਕੇ ਆਉਂਦੇ ਨੇ, ਉਹ ਪੱਖੋਂ ਵੀ ਤਫਤੀਸ਼ ਅਸੀਂ ਜਿਹੜੀ ਕਰ ਰਹੇ ਹਾਂ।
ਉਮਰ ਕਿੰਨੀ ਹੈ ਜੀ ਜਿਹੜਾ ਕੰਮ ਕਰਦਾ?
ਉਹਦੀ ਉਮਰ 25 ਕੁ ਸਾਲ ਦੇ ਕਰੀਬ ਹੈਗੀ ਹੈ ਤੇ ਲੇਡੀਜ਼ ਦੀ ਉਮਰ ਹੈਗੀ ਆ 50-55 ਸਾਲ ਦੇ ਕਰੀਬ।